ਬਹੁਤ ਹੀ ਸਤਿਕਾਰਯੋਗ ਦੋਸਤੋ, ਤੁਸੀਂ ਦੇਖ ਰਹੇ ਹੋ you YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਹੋਤਾ। ਅੱਜ ਖੜੇ ਆ ਪਿੰਡ ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ ਦਾ ਬਲਾਕ ਸਹਿਣਾ ਦਾ ਪਿੰਡ। ਇਹ ਉਹ ਪਿੰਡ ਆ ਜਿੱਥੇ ਮੀਡੀਆ ਬਹੁਤ ਘੱਟ ਆਉਂਦਾ, ਭਾਵੇਂ ਇੱਥੋਂ ਦੇ ਮੁੰਡਿਆਂ ਨੇ ਹੁਣ ਚੈਨਲ ਬਣਾ ਲਏ। ਤੇ ਅੱਜ ਇੱਥੋਂ ਕਿਸਾਨ ਜਥੇਬੰਦੀ ਜਿਹੜੀ ਸਿੱਧੂਪੁਰ, ਹਾਂਜੀ, ਕਿਸਾਨ ਜਥੇਬੰਦੀ ਜਿਹੜੀ ਸਿੱਧੂਪੁਰ ਹੈ, ਉਸ ਦੀ ਇਕਾਈ ਵੱਲੋਂ ਦਿੱਲੀ ਧਰਨੇ ਦੇ ਵਿੱਚ ਜਾਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸਵੇਰੇ ਤੋਂ ਹੀ ਸਾਥੀ ਜਿਹੜੇ ਹੈ ਅਨਾਉਂਸਮੈਂਟਾਂ ਕਰ ਰਹੇ ਆ ਪਿਛਲੇ ਦਿਨਾਂ ਤੋਂ। ਅੱਜ ਥੋੜੇ ਟਾਈਮ ਦੇ ਵਿੱਚ ਇਹਨਾਂ ਸਾਥੀਆਂ ਨੇ ਤੁਰਨਾ। ਆਪਾਂ ਗੱਲਬਾਤ ਕਰਦੇ ਹਾਂ ਸਾਡੇ ਬਲਾਕ ਸਹਿਣਾ ਤੋਂ ਪ੍ਰਧਾਨ ਗੁਰਪ੍ਰੀਤ ਸਿੰਘ। ਹਾਂਜੀ ਗੁਰਪ੍ਰੀਤ ਸਿੰਘ ਭਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਆਵਾਜ਼ ਬੋਲੋ। ਹਾਂਜੀ ਫਤਿਹ, ਉੱਚੀ ਬੋਲੋ ਬਾਈ।
ਬਲਾਕ ਸਹਿਣਾ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਜੀ।
ਹਾਂ, ਹੂੰ ਹੂੰ
ਹਾਂਜੀ, ਅੱਜ ਬੀ ਕੇ ਯੂ ਸਿੱਧੂਪੁਰ, ਅਸੀਂ ਦਿੱਲੀ ਦੀ ਤਿਆਰੀ ਹੈ ਅਤੇ ਦਿੱਲੀ ਜਾ ਰਹੇ ਹਾਂ ਜੀ।
ਹਾਂਜੀ, ਠੀਕ।
ਹਾਂਜੀ ਹਾਂ,
ਕਿੰਨੇ ਕੁ ਸਾਥੀ ਇੱਥੋਂ ਜਾਣਗੇ ਜੀ? ਬਾਕੀ ਕੀ ਤਿਆਰੀਆਂ ਨੇ ਤੁਹਾਡੀਆਂ?
ਹੋ ਹੋ ਜਾਣਗੇ ਅਠਾਰਾਂ ਵੀਹ ਜੀ।
ਅੱਛਾ ਅੱਛਾ, ਹਾਂ, ਟਰਾਲੀਆਂ ਟਰੂਲੀਆਂ ਤਿਆਰ ਆ? ਅੱਛਾ, ਤੁਹਾਨੂੰ ਪਤਾ ਵੀ ਉੱਥੇ ਪੂਰੀ ਜ਼ਬਰਦਸਤ ਤਿਆਰੀ ਹੋ ਰਹੀ ਆ, ਦਿਨ ਰਾਤ ਹਨਾ ਬੈਰੀਕੇਡ ਕੀਤੀ ਹੋਈ ਆ, ਪੂਰੇ ਸਾਰੇ ਸਾਥੀ ਕਰੋਗੇ ਸਾਹਮਣਾ ਸਾਰੇ?
ਤਿਆਰ ਹੈ ਜੀ, ਸਭ ਕੁਛ ਤਿਆਰ। ਉਦੋਂ ਜ਼ਬਰ ਉਦੋਂ ਜ਼ਬਰਦਸਤੀ ਵੱਧ ਨਾਲ ਉਹ ਕਰਾਂਗੇ, ਜਾਵਾਂਗੇ ਜੀ।
ਠੀਕ ਹੈ।
ਜਿੰਨੇ ਉਹਦੇ ਸਰਕਾਰ ਨੇ ਉਹ ਕਰਿਆ, ਉਦੋਂ ਵੱਧ ਨਾਲ ਉਹ ਕਰਾਂਗੇ ਜੀ।
ਜਿਹੜਾ ਇਹ ਸਾਥੀਓ ਦੇਖੋ, ਸਾਥੀਆਂ ਦੇ ਹੌਸਲੇ ਜਿਹੜੇ ਹੈ ਉਹ ਪੂਰੇ ਦੱਸਦੇ ਨੇ ਕਿ ਅਸੀਂ ਸਰਕਾਰ ਚਾਹੇ ਕੁਝ ਵੀ ਕਰ ਲੇ, ਅਸੀਂ ਹਰ ਹੀਲੇ ਸਰਕਾਰ ਦੇ ਹਰ ਜ਼ਬਰ ਜ਼ੁਲਮ ਦਾ ਜਿਹੜਾ ਸਾਹਮਣਾ ਕਰਨ ਲਈ ਤਿਆਰ ਨੇ ਸਾਡੇ ਕਿਸਾਨ ਭਰਾ। ਜਦੋਂ ਇਹ ਕਹਿੰਦੇ ਕਿ ਤੁਸੀਂ ਠੰਡਾਂ ਦੇ ਵਿੱਚ ਇੰਨੀਆਂ ਕੋਰੇ ਦੇ ਵਿੱਚ ਫਸਲਾਂ ਪਾਲ ਸਕਦੇ ਆ, ਤਾਂ ਫਿਰ ਉੱਥੇ ਜਾ ਕੇ ਲੜਨਾ ਤਾਂ ਸਾਡੇ ਲਈ ਕੋਈ ਖਾਸ ਗੱਲ ਨਹੀਂ ਹੈ। ਹਾਂ, ਹੁਣ ਸਾਥੀ ਗੱਲ ਕਰਾਂਗੇ ਜੀਵਨ ਸਿੰਘ ਜੀ ਨਾਲ। ਹਾਂਜੀ ਜੀਵਨ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਜਿਹਾ ਉੱਚੀ ਬੋਲ ਬੋਲੋ
ਮੈਂ ਸੁਖਜੀਵਨ ਸਿੰਘ, ਸੀਨੀਅਰ ਮੀਤ ਪ੍ਰਧਾਨ, ਪਿੰਡ ਮੌੜ ਮਕਸੂਥਾ। ਅਸੀਂ ਜੋ ਦਿੱਲੀ ਦੀ ਤਿਆਰੀ ਕੀਤੀ ਹੈ, ਜੋ ਅਧੂਰੀਆਂ ਰਹਿੰਦੀਆਂ ਮੰਗਾਂ ਹੈ, ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਅੱਜ ਦਿੱਲੀ ਦੇ ਲਈ ਰਵਾਨਾ ਹੋ ਰਹੇ ਹਾਂ ਪਿੰਡੋਂ।
ਕੈਮਰੇ ਕਨੇ।
ਸਾਡੀਆਂ ਟਰਾਲੀਆਂ ਤਿਆਰ ਹੈ, ਸਾਰੇ ਸਾਥੀ ਤਿਆਰ ਹੈ। ਵੱਧ ਤੋਂ ਵੱਧ ਅਸੀਂ ਸਮਝੋ ਇੱਥੋਂ ਜਥਾ ਲੈ ਕੇ ਜਾਵਾਂਗੇ। ਸਾਡੇ ਜ਼ਿਲ੍ਹਾ ਪ੍ਰਧਾਨ ਬਲੌਰ ਸਿੰਘ ਜੀ ਢਿੱਲਵਾਂ, ਸਾਡੇ ਬਲਾਕ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਕਾਲਾ, ਸਾਡੇ ਸੂਬਾ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਦੀ ਅਗਵਾਈ ਦੇ ਹੇਠ ਅਸੀਂ ਵੱਧ ਤੋਂ ਵੱਧ ਸੰਗਤ ਲੈ ਕੇ ਉੱਥੇ ਦਿੱਲੀ ਦੀਆਂ ਰੂਹਾਂ ਹੱਦਾਂ ਦੇ ਉੱਤੇ ਜਾ ਕੇ ਉੱਥੇ ਧਰਨੇ ਦੇਵਾਂਗੇ। ਸਰਕਾਰ ਜਿੰਨੀਆਂ ਵੀ ਰੋਕਾਂ ਲਗਾ ਲੇ, ਅਸੀਂ ਰੋਕਾਂ ਨੂੰ ਪਾਰ ਕਰਦੇ ਹੋਏ ਸ਼ਾਂਤਮਈ ਦੇ ਨਾਲ ਅਸੀਂ ਦਿੱਲੀ ਜਾਣਾ। ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਅਸੀਂ ਆਪਣੀਆਂ ਮੰਗਾਂ ਮਨਵਾਉਣ ਦੀ ਖਾਤਰ ਜਾਣਾ, ਅਧੂਰੀਆਂ ਪਈਆਂ ਮੰਗਾਂ ਜਿਹੜੀਆਂ ਪੂਰੀਆਂ ਕਰਵਾਉਣ ਵਾਸਤੇ ਦਿੱਲੀ ਜਾ ਰਹੇ ਹਾਂ।
ਜਿਹੜਾ ਮੀਡੀਆ ਦੇ ਵਿੱਚ ਇੱਕ ਫੋਬੀਆ ਖੜਾ ਕੀਤਾ ਜਾ ਰਿਹਾ ਸਰਕਾਰ ਦੁਆਰਾ ਤੇ ਲੋਕ ਡਰ ਰਹੇ ਨੇ, ਆਪਾਂ ਹੁਣ ਵੀ ਦੇਖਦੇ ਹਾਂ ਬਹੁਤ ਸਾਰੇ ਲੋਕ ਨੌਜਵਾਨਾਂ ਨੂੰ ਕਹਿੰਦੇ ਵੀ ਤੁਸੀਂ ਫਰੰਟ ਤੇ ਨਾ ਆਓ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿਸੇ ਨੂੰ ਡਰਨ ਦੀ ਲੋੜ ਨਹੀਂ, ਸ਼ਾਂਤਮਈ ਦੇ ਨਾਲ ਡੱਲੇਵਾਲ ਸਾਹਿਬ ਇਹ ਬਹੁਤ
ਰੁਕ ਰੁਕ ਰੁਕ, ਹਾਂਜੀ ਹਾਂਜੀ ਸੁਖਜੀਵਨ ਸਿੰਘ ਜੀ, ਜਿਹੜੇ ਨੌਜਵਾਨ ਇੱਥੋਂ ਜਾ ਰਹੇ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ, ਮੈਸੇਜ ਦੇਣਾ, ਜਾਂ ਜਿਹੜੀਆਂ ਹਰਡਲਸ ਨੇ ਹਨਾ, ਗਵਰਨਮੈਂਟ ਨੇ ਜਿਹੜੇ ਫੋਬੀਆ ਕ੍ਰੀਏਟ ਕੀਤਾ ਹੋਇਆ ਹੈਗਾ ਕਿ ਥਾਂ ਥਾਂ ਬੈਰੀਕੇਡ ਕੀਤੇ ਜਾ ਰਹੇ ਨੇ, ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਫੜਿਆ ਜਾ ਰਿਹਾ, ਆਮ ਆਵਾਮ ਨੂੰ ਜਿਹੜੇ ਲੋਕਾਂ ਨੇ ਪਿੰਡਾਂ 'ਚ ਜਾਣਾ, ਜਿਨ੍ਹਾਂ ਦੇ ਮਾਪਿਆਂ ਨੇ ਆਪਣੇ ਬੱਚੇ ਭੇਜਣੇ ਆ ਹਨਾ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਸ਼ਾਂਤਮਈ ਦੇ ਨਾਲ ਜਾਣਾ, ਕਿਸੇ ਨੇ ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ। ਡੱਲੇਵਾਲ ਸਾਹਿਬ ਦਾ ਇਹੀ ਸੰਦੇਸ਼ ਹੈ ਵੀ ਤੁਸੀਂ ਕਿਸੇ ਘਬਰਾਉਣ ਤੋਂ ਬੇਚਿੰਤ ਹੋ ਕੇ ਆਓ। ਵੱਧ ਤੋਂ ਵੱਧ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਵੱਧ ਤੋਂ ਵੱਧ ਜਿੰਨੇ ਆਪਾਂ ਉੱਥੇ ਪਹੁੰਚਣਾ, ਪਹਿਲਾਂ ਨਾਲੋਂ ਤਕੜੇ ਹੋ ਕੇ, ਪਹਿਲਾਂ ਵਾਲੇ ਸੰਘਰਸ਼ ਦੇ ਨਾਲੋਂ ਆਪਾਂ ਉੱਥੇ ਜਾਗੇ ਤਾਂ ਕਿ ਆਪਾਂ ਆਪਣੀਆਂ ਮੰਗਾਂ ਲੈ ਸਕੀਏ। ਮੈਂ ਸਾਰਿਆਂ ਨੌਜਵਾਨਾਂ ਨੂੰ ਅਪੀਲ ਵੀ ਕਰਦਾ, ਬੇਨਤੀ ਕਰਦਾ, ਕਿਸੇ ਨੇ ਰਾਹ ਦੇ ਵਿੱਚ ਹੁੱਲੜਬਾਜ਼ੀ ਨਹੀਂ ਕਰਨੀ, ਸ਼ਾਂਤਮਈ ਨਾਲ ਜਾਣਾ। ਆਪਾਂ ਨੂੰ ਕਿਸੇ ਕੋਈ ਰੋਕਾਂ ਸਭ ਪਾਰ ਕਰਕੇ ਆਪਾਂ ਦਿੱਲੀ ਪਹੁੰਚਾਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ। ਵੀਰਾਂ ਦੇ ਹੌਸਲੇ ਦੱਸਦੇ ਨੇ ਕਿ ਇਹ ਹਰ ਪਰਿਸਥਿਤੀ ਨਾਲ ਲੜਨ ਲਈ ਤਿਆਰ ਨੇ ਔਰ ਪੂਰੇ ਸੰਵਿਧਾਨਕ ਤਰੀਕੇ ਨਾਲ ਇਹ ਆਪਦੀਆਂ ਮੰਗਾਂ, ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਦੇ ਲਈ ਸੰਘਰਸ਼ ਦੇ ਰਾਹ ਤੁਰੇ ਹੋਏ ਆ। ਸਾਡੀ ਫੇਰ ਮੀਡੀਆ ਦੇ ਤੌਰ ਤੇ ਆਮ ਆਵਾਮ ਦੀ ਆਵਾਜ਼ ਆ ਇਹ ਕਿ ਸਰਕਾਰ ਨੂੰ ਜ਼ਾਲਮਾਨਾ ਤਰੀਕੇ ਛੱਡ ਕੇ ਲੋਕਤੰਤਰੀ ਰਾਹ ਤੇ ਆਉਣਾ ਚਾਹੀਦਾ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਪੂਰੇ ਹਰ ਵਰਗ ਦੀਆਂ ਮੰਗਾਂ ਨੂੰ ਸੁਣਨਾ ਚਾਹੀਦਾ, ਨਾ ਕਿ ਉਹਨਾਂ ਨੂੰ ਰੋਕਣਾ ਚਾਹੀਦਾ। ਤੇ ਇਸ ਦੇ ਨਾਲ ਹੀ ਦਿੱਲੀ ਸਰਕਾਰ ਨੂੰ ਇਹ ਵੀ ਸਾਡੀ ਚੇਤਾਵਨੀ ਆ, ਜੇਕਰ ਉਹ ਚਾਹੁੰਦੀ ਆ ਹਨਾ ਕਿ ਅਸੀਂ ਐਸੇ ਤਰ੍ਹਾਂ ਜ਼ਬਰ ਜ਼ੁਲਮ ਨਾਲ ਦੁਬਾਰੇ ਦਿੱਲੀ ਦੀ ਸੱਤਾ ਪ੍ਰਾਪਤ ਕਰ ਲਾਂਗੇ, ਤਾਂ ਇਹ ਉਹਨਾਂ ਦਾ ਭੁਲੇਖਾ ਹੈ। ਇੱਥੇ ਵੱਡੇ ਵੱਡੇ ਸ਼ਾਸਕ, ਵੱਡੇ ਵੱਡੇ ਹਮਲਾਵਰ ਇਸ ਦਿੱਲੀ ਦੇ ਤਖਤਾਂ ਤੋਂ ਲਾਹੇ ਨੇ ਤੇ ਇਹ ਆਵਾਮ ਤੁਹਾਨੂੰ ਜੇ ਬਿਠਾ ਸਕਦੀ ਹੈ ਤਖਤ ਤੇ ਤਾਂ ਲਾਹ ਵੀ ਸਕਦੀ ਹੈ। ਦੋਸਤੋ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੇ ਪੰਜਾਬ ਦੇ ਵਿੱਚ ਇਹ ਜਾਣੀ ਚਾਹੀਦੀ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਕਿਸਾਨ ਵੀਰਾਂ ਨੂੰ ਦਿੱਲੀ ਦੇ ਜਾਣਾ ਚਾਹੀਦਾ ਧਰਨੇ। ਧੰਨਵਾਦ। Thank you.